ਸ਼ੇਖ ਸਿਕੰਦਰ ਦੀਆਂ ਕੁਸ਼ਤੀਆਂ ਇੱਥੇ ਹੋਈਆਂ, ਕਦੇ ਜੱਸੇ ਪੱਟੀ ਦੀਆਂ ਹੋਈਆਂ, ਕਦੇ ਕਾਲੇ ਸਿੰਘ ਵਿੱਚ ਪੰਮਾ ਡੇਰਾ ਬਾਬਾ ਨਾਨਕ ਦੀਆਂ ਕੁਸ਼ਤੀਆਂ ਹੋਈਆਂ। ਐਨ ਕਹਿੰਦੇ ਚੋਟੀ ਦੇ ਮੱਲ ਜਿਹੜੇ ਐ ਇਹ ਅਖਾੜਿਆਂ ਵਿੱਚ ਘੁਲ ਕੇ ਗਏ ਨੇ ਤੇ ਅੱਜ ਪਟਕਾ ਇਹਨਾਂ ਦੇ ਹਿੱਸੇ ਹੈ। ਕੌਣ ਜਿੱਤੂਗਾ, ਕੌਣ ਹਾਰੂਗਾ, ਗੱਲਾਂ ਸਮੇਂ ਦੀਆਂ ਹੋਣਗੀਆਂ, ਗੱਲਾਂ ਸਮੇਂ ਦੀਆਂ ਹੋਣਗੀਆਂ, ਗੱਲਾਂ ਸਮੇਂ ਦੀਆਂ ਹੋਣਗੀਆਂ। ਇਸ ਵੇਲੇ ਈਰਾਨ के सारे जहां से अच्छा हिंदुस्तां हमारा, हम बुलबुले हैं इसकी ये गुलिस्तां हमारा, सारे जहां से अच्छा हिंदुस्तां हमारा। ਅੱਜ ਹਿੰਦੁਸਤਾਨ ਵਾਲਾ, ਉਧਰਲੇ ਪਾਸੇ ਇੰਡੀਆ ਵਾਲਾ ਪਹਿਲਵਾਨ। ਨਾਲ ਮੈਂ ਬੇਨਤੀ ਕਰੂੰ ਸਿੰਘ ਸਾਹਿਬ ਇੱਕ ਦੋ ਬੋਲ ਬੋਲ।
ਪਹਿਲਵਾਨੋ, ਕੁਸ਼ਤੀ ਲੜੋ। ਲੈ ਬਈ, ਸਿੰਗਲ ਲੈਗ ਅਟੈਕ ਇਰਾਨੀ ਪਹਿਲਵਾਨ ਨੇ ਕੀਤਾ ਸੀ, ਪਰ ਕਾਊਂਟਰ ਅਟੈਕ ਕਰ ਗਿਆ ਇੰਡੀਆ ਦਾ ਪਹਿਲਵਾਨ, ਬਰਾਬਰੀ ਤੇ ਆ ਗਿਆ। ਜਦੋਂ ਕਿ ਈਰਾਨ ਦਾ ਪਹਿਲਵਾਨ ਅੱਗੇ ਵਧ ਰਿਹਾ, ਇੰਡੀਆ ਦਾ ਪਹਿਲਵਾਨ ਥੋੜਾ ਪਿੱਛੇ ਹਟ ਰਿਹਾ। ਪਰ ਕੁਸ਼ਤੀ ਆ, ਇਹਦਾ ਕੋਈ ਪਤਾ ਨਹੀਂ ਇਹਦਾ ਕੀ ਰਿਜ਼ਲਟ ਹੋਣਾ ਆ। ਕਈ ਵਾਰੀ ਇੱਕ ਪਹਿਲਵਾਨ ਦਾਅ ਮਾਰਦਾ ਤੇ ਦੂਸਰਾ ਕਾਊਂਟਰ ਅਟੈਕ ਕਰਦਾ, ਉਹਦਾ ਦਾਅ ਕੱਟ ਕੇ ਦਾਅ ਮਾਰਦਾ ਤੇ ਕੁਸ਼ਤੀ, ਅੱਜ ਦੀ ਕੁਸ਼ਤੀ ਜਿਹੜੀ ਆ ਇਹ ਇਤਿਹਾਸਿਕ ਹੋ ਜਾਣੀ ਆ। ਬਹੁਤ ਵਧੀਆ ਵਧੀਆ ਅਟੈਕ ਤੇ ਉਤੋਂ ਤਕੜਾ ਬਚਾਓ, ਬਚਾਅ ਬਹੁਤ ਵਧੀਆ, ਲੇਕਿਨ ਅਟੈਕ ਕਾਮਯਾਬ ਨਹੀਂ ਹੋਇਆ ਪਹਿਲਵਾਨ ਦਾ। ਦੋਨੋਂ ਪਹਿਲਵਾਨ ਆਹਮੋ ਸਾਹਮਣੇ ਜ਼ੋਰ ਅਜਮਾਈ ਕਰ ਰਹੇ। ਅਜੇ ਅਜੇ ਕੁਸ਼ਤੀ ਜਿਹੜੀ ਆ ਸਟਰਗਲ ਦੇ ਵਿੱਚ ਆ, ਕੁਸ਼ਤੀ ਦੇ ਵਿੱਚ ਅਜੇ ਕੋਈ ਦਾਅ ਪੇਚ ਹੋਇਆ ਨਹੀਂ ਪੂਰਾ। ਤੇ ਈਰਾਨ ਦਾ ਪਹਿਲਵਾਨ ਥੋੜਾ ਅਗਰੈਸਿਵ ਆ, ਇੰਡੀਆ ਦਾ ਪਹਿਲਵਾਨ ਵੀ ਥੋੜਾ ਤੇਜ਼ ਹੋ ਗਿਆ। ਇਹ ਦੋ ਕੰਟਰੀਆਂ ਦਾ ਮੁਕਾਬਲਾ, ਇੰਡੀਆ ਵਰਸਸ ਈਰਾਨ। ਦੁਨੀਆ ਦੇ ਵਿੱਚ ਈਰਾਨ ਦੇ ਪਹਿਲਵਾਨ ਜਿਹੜੇ ਆ ਉਹ ਦੂਸਰੇ ਨੰਬਰ ਤੇ ਆਉਂਦੇ ਆ। ਜਿਹੜੇ ਪਹਿਲਵਾਨ ਆ ਉਹ ਰਸ਼ੀਆ ਦੇ ਓਲੰਪਿਕ ਕੁਆਲੀਫਾਈ ਕਰਦੇ ਆ ਪਹਿਲੇ ਹੀ। ਲੈ ਬਈ, ਬਹੁਤ ਵਧੀਆ ਅਟੈਕ, ਕਿਆ ਬਾਤ ਆ, ਅਜੇ ਹੋਇਆ ਨਹੀਂ ਬਈ। ਲੈ ਬਈ ਦੇਖੋ, ਬਹੁਤ ਵਧੀਆ ਬਚਾ, ਡਬਲ ਲੈਗ ਅਟੈਕ ਇਹਨੂੰ ਕਹਿੰਦੇ ਆ। ਬਹੁਤ ਵਧੀਆ ਇਹ ਕੁਸ਼ਤੀ ਅਜੇ ਹੋਰ ਵਧੀਆ, ਅਜੇ ਨਹੀਂ ਹੋਈ ਕੁਸ਼ਤੀ, ਇੱਕੋ ਹੀ ਮੋਢਾ ਲੱਗਾ ਜੇ। ਬਹੁਤ ਵਧੀਆ ਬਈ, ਤਾੜੀਆਂ ਮਾਰ ਦਿਓ ਵੀਰੋ, ਬਹੁਤ ਤਗੜੀ ਕੁਸ਼ਤੀ ਆ, ਜ਼ਬਰਦਸਤ, ਕਿਆ ਬਾਤ ਹੈ ਬਈ, ਹੋ ਗਈ ਕੁਸ਼ਤੀ, ਕਿਆ ਬਾਤ ਹੈ, ਬਹੁਤ ਵਧੀਆ, ਕਿਆ ਬਾਤ ਹੈ ਬਈ, ਸ਼ਾਬਾਸ਼।
ਬਈ ਜੇ ਕੁਸ਼ਤੀ ਜੀ ਕੱਲੇ ਕੱਲੇ ਦੇ, ਹਾਂਜੀ, ਪਹਿਲਾਂ ਏਦਾਂ ਨਾ ਵੀ ਇਹ ਨਾ ਉਹਨੇ ਬਈ ਬਈ ਆਪ ਦਰਸ਼ਨ ਸਿੰਘ ਜੀ ਤੇ ਇੱਕ ਮਿੰਟ ਭਾਜੀ ਦੱਸ ਦਈਏ, ਮੇਰਾ ਨਾਂ ਈਰਾਨ ਵਾਲੇ ਦਾ ਮਾਨ ਸਨਮਾਨ ਹੈ ਭਾਜੀ, ਦੋਚੀ ਉਹਨਾਂ ਦੀ ਕਰਨੀ।
ਲੱਖਾਂ ਦੇ ਦਾਤੇ ਪੀਰ ਦੇ ਜਿਹੜਾ ਇਹ ਮੇਲਾ, ਦੋਨੋਂ ਪੰਚਾਇਤਾਂ ਕਾਲਾ ਸੰਘਿਆਂ ਤੇ ਆਲਮਗੀਰ ਤੇ ਪਿੰਡ ਵਾਸੀ ਇਕੱਤਰ ਹੋ ਕੇ ਇਹ ਜਿਹੜਾ ਛਿੰਝ ਮੇਲਾ ਕਰਵਾਇਆ ਗਿਆ। ਇਹ ਛਿੰਝ ਮੇਲੇ ਤੇ ਜਿੰਨੀ ਵੀ ਸੰਗਤ ਪਹੁੰਚੀ ਆ ਦੂਰੋਂ ਨੇੜਿਓਂ, ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਵੀ ਆਖਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਜਿਹੜਾ ਛਿੰਝ ਮੇਲਾ, ਪਹਿਲਵਾਨਾਂ ਦੀਆਂ ਬਹੁਤ ਵਧੀਆ ਕੁਸ਼ਤੀਆਂ ਹੋਈਆਂ ਤੇ ਪਿੰਡ ਨੇ, ਐਨ ਆਰ ਆਈ ਵੀਰਾਂ ਨੇ, ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਆਸ ਕਰਦੇ ਹਾਂ ਵੀ ਅਗਲੇ ਸਾਲ ਵੀ ਜਿਹੜਾ ਉਹ ਇਸ ਤੋਂ ਵੱਧ ਚੜ੍ਹ ਕੇ ਜਿਹੜਾ ਆਪਣਾ ਇਸ ਲੱਖਾਂ ਦੇ ਦਾਤੇ ਦੀ ਛਿੰਝ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਤੇ ਮੈਂ ਇੱਕ ਵਾਰੀ ਫੇਰ ਜਿੰਨੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਤੇ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਬਹੁਤ ਸ਼ਾਂਤਮਈ ਤਰੀਕੇ ਨਾਲ ਮੇਲਾ ਦੇਖਿਆ। ਤੇ ਇਹ ਜਿਹੜੀਆਂ ਖੇਡਾਂ, ਇਹ ਸਾਡੇ ਜੀਵਨ ਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਰੋਲ ਹੈ, ਕਿਉਂਕਿ ਇਹ ਤੁਹਾਡੀ ਸਿਹਤ ਲਈ, ਸਮਾਜਿਕ ਜਿਹੜਾ ਤੁਹਾਡਾ ਜੀਵਨ ਹੈ ਉਹਦੇ ਲਈ ਬਹੁਤ ਵਧੀਆ ਚੀਜ਼ ਹੈ। ਤੇ ਸਾਡਾ ਮੈਂ ਸਮਝਦਾ ਵੀ ਜਿਹੜੇ ਨੌਜਵਾਨ ਆ, ਜਦੋਂ ਇੱਦਾਂ ਪਹਿਲਵਾਨਾਂ ਨੂੰ ਘੁਲਦਿਆਂ ਨੂੰ ਦੇਖਦੇ ਆ ਤੇ ਉਹਨਾਂ ਦਾ ਵੀ ਜਿਹੜਾ ਮਨ ਆ ਉਹ ਇੱਧਰ ਖੇਡਾਂ ਪਾਸੇ ਧਿਆਨ ਹੁੰਦਾ। ਖੇਡਾਂ ਖੇਡਣ ਸਾਰੀਆਂ ਬਹੁਤ ਵਧੀਆ, ਪਰ ਪਹਿਲਵਾਨੀ ਬਹੁਤ ਵਧੀਆ ਖੇਡ ਆ ਜਿਹੜੀ ਸਾਡੀ ਗੁਰੂਆਂ ਪੀਰਾਂ ਨੇ ਵੀ ਜਿਹੜੀ ਇਹ ਖੇਡ ਆ ਉਹ ਇਹ ਇਹ ਚਲਾਈ ਸੀ। ਤੇ ਇਸ ਆਪਾਂ ਇਹ ਖੇਡ ਨੂੰ ਆਪਣੀ ਜਿਹੜੀ ਪੁਰਾਤਨ ਜਿਹੜੀ ਛਿੰਝ ਦਾ ਮੇਲਾ ਉਹਨੂੰ ਅੱਗੇ ਲਿਜਾਂਦੇ ਹੋਏ ਦੋਨੋਂ ਪੰਚਾਇਤਾਂ ਦੇ ਪਿੰਡ ਵਾਸੀਆਂ ਨੇ ਜਿਹੜਾ ਇਹ ਉਦਮ ਕੀਤਾ। ਮੈਂ ਸਾਰੇ ਐਨ ਆਰ I ਵੀਰਾਂ ਦਾ।
ਸਰਪੰਚ ਸਾਹਿਬ, ਜਿਹੜੀ ਪਟਕੇ ਦੀ ਕੁਸ਼ਤੀ ਕਿਹੜੇ ਕਿਹੜੇ ਪਹਿਲਵਾਨ ਪਾਏ?
ਜਿਹੜੀ ਪਟਕੇ ਦੀ ਕੁਸ਼ਤੀ ਜੀ ਮਿਰਜ਼ਾ ਇਰਾਨ ਤੇ ਅਜੇ ਬਾਰਨ ਦੇ ਵਿੱਚ ਹੋਈ ਆ, ਤੇ ਜਿਹਦੇ ਵਿੱਚੋਂ ਮਿਰਜ਼ਾ ਇਰਾਨ ਉਹ ਜੇਤੂ ਰਹੇ ਨੇ।
ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ?
ਮੈਂ ਸਾਰੇ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਖੇਡਾਂ ਨਾਲ ਆਪਾਂ ਨੂੰ ਜੁੜਨਾ ਚਾਹੀਦਾ ਤੇ ਖੇਡਾਂ ਬਹੁਤ ਵਧੀਆ ਸਰੀਰਕ ਪੱਖੋਂ, ਮਾਨਸਿਕ ਪੱਖੋਂ, ਸਮਾਜਿਕ ਪੱਖੋਂ ਜਿਹੜੀਆਂ ਬਹੁਤ ਵਧੀਆ, ਤੇ ਆਪਾਂ ਸਾਰਿਆਂ ਨੂੰ ਜਿਹੜਾ ਖੇਡਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਤੇ ਕਰ ਵੀ ਰਹੇ ਆ। ਬਹੁਤ ਪਿੰਡਾਂ ਦੇ ਵਿੱਚ ਦੇਖਿਆ ਹੁਣ ਜਿਹੜੀਆਂ ਛਿੰਝ ਮੇਲੇ ਹੋ ਰਹੇ ਆ, ਕਬੱਡੀ ਦੇ ਮੈਚ ਹੋ ਰਹੇ ਆ, ਉਹ ਸਾਰੇ ਜਿਹੜੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰਮੋਟ ਕਰਨ ਲਈ ਆ ਤੇ ਜਿਹੜੇ ਨਸ਼ੇ ਆ, ਜਿਹੜੀਆਂ ਹੋਰ ਸਮਾਜਿਕ ਕੁਰੀਤੀਆਂ, ਉਹਨਾਂ ਤੋਂ ਜਿਹੜਾ ਉਹ ਦੂਰ ਰੱਖਣ ਦਾ ਜਿਹੜਾ ਇਹ ਉਪਰਾਲਾ।
ਛਿੰਝ ਵਿੱਚ ਕਿੱਦਾਂ ਦਾ ਉਤਸ਼ਾਹ ਸੀ?
ਛਿੰਝ ਵੀ ਦੇਖੋ ਤੁਸੀਂ ਆ ਦੇਖ ਲਿਆ ਤੁਸੀਂ, ਰੌਣਕ ਬਹੁਤ ਵਧੀਆ ਲੱਗੀ ਆ, ਇੰਨੀ ਦੂਰੋਂ ਦੂਰੋਂ ਸੰਗਤ ਆਈ ਆ। ਇਹ ਸਾਰੇ ਆਪਣੇ ਇਹਨਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਤੇ ਦੇਖੋ ਐਨ ਆਰ I ਵੀਰ ਵੀ ਸਾਡੇ ਪਿੰਡ ਦੇ ਇਲਾਕੇ ਦੇ ਬਹੁਤ ਇੱਥੇ ਪਹੁੰਚੇ ਆ, ਨੌਜਵਾਨ ਬਹੁਤ ਪਹੁੰਚੇ ਆ। ਮੈਂ ਸਮਝਦਾ ਵੀ ਉਹਨਾਂ ਨੇ ਇਸ ਮੇਲੇ ਵੱਲ ਦੇਖ ਕੇ, ਪਹਿਲਵਾਨਾਂ ਵੱਲ ਦੇਖ ਕੇ, ਦੂਰੋਂ ਦੂਰੋਂ ਪਹਿਲਵਾਨ ਆਏ ਆ, ਦੂਜੀਆਂ ਸਟੇਟਾਂ ਤੋਂ, ਦਿੱਲੀ ਤੋਂ, ਆਪਣੇ ਯੂਪੀ ਤੋਂ, ਹਰਿਆਣੇ ਦੇ, ਪੰਜਾਬ ਦੇ, ਬਹੁਤ ਵਧੀਆ ਸਾਰੇ ਪਹਿਲਵਾਨ ਘੁਲੇ ਆ। ਤੇ ਮੈਂ ਸਮਝਦਾ ਵੀ ਇਹਦੇ ਨਾਲ ਜਿਹੜਾ ਨੌਜਵਾਨਾਂ ਨੂੰ ਆ ਉਹ ਵਧੀਆ ਮੰਨ ਲਓ ਇੱਕ ਸੇਧ ਮਿਲੂਗੀ।
ਤੁਹਾਨੂੰ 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 ਨਹੀਂ ਲੱਗਦਾ ਕਿ ਜਿਹੜੀਆਂ ਰਵਾਇਤੀ ਖੇਡਾਂ ਜਿੱਦਾਂ ਕੁਸ਼ਤੀ ਜਾਂ ਅਖਾੜਾ, ਇਹਦੇ ਵਿੱਚ ਅ, ਮਿਹਨਤ ਵੀ ਜ਼ਿਆਦੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਉਹ ਅੱਗੇ ਨਹੀਂ ਵੱਧ ਪਾ ਰਹੀ?
ਪਟਕੇ ਦੇ ਨਾਮ ਕੀ ਕੀ ਨੇ?
ਜਿੱਦਾਂ ਕਬੱਡੀ ਹੁਣ ਬਹੁਤ ਪ੍ਰਫੁੱਲਤ ਹੋ ਰਹੀ ਜਾਂ ਹੋਰ ਖੇਡਾਂ ਹੋ ਰਹੀਆਂ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਇਹ 'ਚ ਮਿਹਨਤ ਜ਼ਿਆਦੀ ਤੇ ਕਿਤੇ ਨਾ ਕਿਤੇ ਘਟਦੀ ਜਾ ਰਹੀ ਹੈ?
ਦੇਖੋ, ਇਹ ਜਿਹੜੀ ਆਪਾਂ ਹੁਣ ਰੈਸਲਿੰਗ ਦੀ ਗੱਲ ਕਰਦੇ ਤਾਂ ਰੈਸਲਿੰਗ ਇੰਟਰਨੈਸ਼ਨਲ ਗੇਮ, ਤੇ ਜਦੋਂ ਆਪਾਂ ਇੰਟਰਨੈਸ਼ਨਲ ਗੇਮ ਆ ਉਹ ਥੋੜ੍ਹਾ ਜਿਹਾ ਫਰਕ ਹੈ ਵੀ ਉਹ ਗੱਦਿਆਂ ਦੀ ਕੁਸ਼ਤੀ ਆ। ਹੁਣ ਜਿਹੜੇ ਪਹਿਲਵਾਨ ਗੱਦਿਆਂ 'ਤੇ ਘੁਲਦੇ ਆ ਉਹ ਜ਼ਿਆਦਾ ਮਿੱਟੀ ਦੀ ਕੁਸ਼ਤੀ ਨਹੀਂ ਘੁਲਦੇ, ਕਿਉਂਕਿ ਸੱਟ ਲੱਗਣ ਦਾ ਜਾਂ ਡਰ ਰਹਿੰਦਾ, ਕਿਉਂਕਿ ਇਹ ਲੰਮੀ ਕੁਸ਼ਤੀ ਹੁੰਦੀ ਆ ਤੇ ਉਹ ਥੋੜ੍ਹੀ ਟਾਈਮ ਘੱਟ ਹੁੰਦਾ ਤੇ ਫਾਸਟ ਬਹੁਤ ਖੇਡੀ ਜਾਂਦੀ ਆ। ਸੋ ਇਹ ਮੈਂ ਸਮਝਦਾ ਵੀ ਜਿਹੜੇ ਇੱਦਾਂ ਮਿੱਟੀ ਦੀ ਕੁਸ਼ਤੀ ਤੋਂ ਮੰਨ ਲਓ ਆਪਾਂ ਘਰਾਂ 'ਚੋਂ ਨਿਕਲ ਕੇ, ਗਰਾਊਂਡਾਂ 'ਚੋਂ ਨਿਕਲ ਕੇ ਫੇਰ ਹੀ ਆਪਾਂ ਉਹ ਇੰਟਰਨੈਸ਼ਨਲ ਲੈਵਲ 'ਤੇ ਜਾ ਸਕਦੇ ਹਾਂ। ਸਮਝਦਾ ਵੀ ਦੋਨੇ ਹੀ ਚੀਜ਼ਾਂ ਵਧੀਆ। ਜਦੋਂ ਭਲਵਾਨ ਥੋੜ੍ਹਾ ਗੱਦਿਆਂ ਦੀ ਕੁਸ਼ਤੀ ਤੋਂ ਰਿਟਾਇਰ ਹੁੰਦੇ ਆ ਤੋਂ ਇੱਧਰ ਮਿੱਟੀ ਦੀ ਕੁਸ਼ਤੀ ਵੱਲ ਵੀ ਆ ਜਾਂਦੇ ਆ। ਤੁਸੀਂ ਦੇਖਿਆ ਵੀ ਬਹੁਤ ਜਿਹੜੇ ਪਹਿਲਵਾਨ ਆ ਉਹ ਸਾਰੇ ਗੱਦਿਆਂ ਦੀਆਂ ਕੁਸ਼ਤੀਆਂ ਜਿਹੜੇ ਰਿਟਾਇਰ ਹੁੰਦੇ ਆ ਤੋਂ ਇੱਧਰ ਆ ਕੇ ਵੀ ਪਿੰਡ ਦੀਆਂ ਛਿੰਝਾਂ ਘੁਲਦੇ ਆ।
ਧੰਨਵਾਦ।
ਪਟਕੇ ਦਾ ਨਾਮ ਕੀ ਰੱਖਿਆ?
ਪਟਕੇ ਦਾ ਇਨਾਮ ਸਾਡਾ ਜੀ ਇੱਕ ਲੱਖ ਰੁਪਈਆ ਜਿਹੜਾ ਸੀਗਾ ਉਹ ਆਪਾਂ ਦਿੱਤਾ ਮਿਰਜ਼ਾ ਰਾਨ ਨੂੰ, ਤੇ ਨੱਬੇ ਹਜ਼ਾਰ ਰੁਪਇਆ ਜਿਹੜਾ ਉਹ ਆਪਾਂ ਦਿੱਤਾ ਅਜੇ ਬਾਰ ਨੂੰ, ਤੇ ਇਕੱਤੀ ਤੇ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਉਹ ਜੇਤੂ ਪਹਿਲਵਾਨ ਨੂੰ ਸੀਗਾ। ਤੇ ਸਾਡੇ ਐਨ ਆਰ I ਵੀਰਾਂ ਵੱਲੋਂ ਸੀ, ਤੋਚੀ ਸੰਘੇ ਵੱਲੋਂ, ਤੇ ਮੁੰਡਾ ਸਾਡਾ ਬਿੱਲਾ ਪਹਿਲਵਾਨ ਹੈ ਨੱਥੂ ਚਾਹਲ ਤੋਂ, ਉਹ ਸਾਰਾ ਜਿਹੜਾ ਇਨਾਮ ਆ ਉਹ ਮਿਰਜ਼ਾ ਰਾਨ ਨੂੰ ਗਿਆ।